ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਉਦਮ ਕਰਤ ਆਨੰਦ ਭਇਆ, ਸਿਮਰਤ ਸੁਖ ਸਾਰ। Jap Jap Naam Gobind Ka, ਪੂਰਨ ਵਿਚਾਰ। ਉਦਮ ਕਰਤ ਆਨੰਦ ਭਇਆ, ਸਿਮਰਤ ਸੁਖ ਸਾਰ। Jap Jap Naam Gobind Ka, ਪੂਰਨ ਵਿਚਾਰ। ਚਰਨ ਕਮਲ ਗੁਰ ਕੇ ਜਪਤ, ਹਰ ਜਪ ਭਉ ਜੀਵਾ। ਪਾਰ ਬ੍ਰਹਮ ਆਰਾਧਤੇ, ਮੁਖ ਅੰਮ੍ਰਿਤ ਪੀਵਾ। ਰਹਾਉ। ਜੀਅ ਜੰਤ ਸਭ ਸੁਖ ਬਸੇ, ਸਭ ਕੈ ਮਨ ਲੋਚ। ਪਰ ਉਪਕਾਰ ਨਿਤ ਚਿਤਵਤੇ, ਨਾਹੀ ਕਛ ਕੋਚ। ਧੰਨ ਸੋ ਥਾਨ ਬਸੰਤ ਧੰਨ, ਜਹ ਜਪੀਐ ਨਾਮ।
katha Keertan ਹਰ ਅਤਿ ਘਣਾ, ਸੁਖ ਸਹਿਜ ਬਿਸਰਾਮ। ਮਨ ਤੇ ਕਦੇ ਨਾ ਵੀਸਰੈ ਅਨਾਥ ਕੋ ਨਾਥ। ਨਾਨਕ ਪ੍ਰਭ ਸਰਣਾਗਤੀ ਜਾ ਕੈ ਸਭ ਹਾਥ। ਮਨ ਤੇ ਕਬਹੂ ਨਾ ਵੀਸਰੈ ਅਨਾਥ ਕੋ ਨਾਥ। ਨਾਨਕ ਪ੍ਰਭ ਸਰਨਾਗਤੀ ਜਾ ਕੈ ਸਭ ਕਿਛ ਹਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਿਵਾਜੀ ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਆਪ ਜੀ ਵੱਡੇ ਭਾਗਾਂ ਵਾਲੇ ਹੋ ਜੋ ਸਤਿਗੁਰੂ ਸੱਚੇ ਪਾਤਸ਼ਾਹ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਵਾਲੀਏ ਦੋ ਜਹਾਨ ਚਵਰ ਤਖਤ ਛਤਰ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਿਨਾਂ ਦੇ ਪਵਿੱਤਰ ਪਾਵਨ ਹਜ਼ੂਰੀ ਅੰਦਰ ਹਾਜ਼ਰੀ ਭਰ ਕੇ ਅੰਮ੍ਰਿਤਮਈ ਬਾਣੀ ਨੂੰ ਸ਼ਰਵਣ ਕਰਦੇ ਹੋਏ ਜੀਵਨ ਦੀਆਂ ਅਮੋਲਕ ਘੜੀਆਂ ਨੂੰ ਸਫਲਾ ਕਰ ਰਹੇ ਹੋ। ਅੱਜ ਆਪ ਜੀ ਨੇ ਬਿਲਾਵਲ ਰਾਗ ਦੇ ਅੰਦਰ ਸ਼ਹੀਦਾਂ ਦੇ ਸਰਤਾਜ ਬਾਨੀ ਕੇ ਬੋਹਿਥ ਪੰਚਮ ਗੁਰਦੇਵ ਧੰਨ ਸ੍ਰੀ ਗੁਰੂ ਅਰਜਨ ਦੇਵ ਪਿਤਾ ਜੀ ਤਿਨਾਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਪਾਵਨ ਸ਼ਬਦ ਸ਼ਰਵਣ ਕੀਤਾ ਹੈ। ਇਹ ਸ਼ਬਦ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਗ ਅੱਠ ਸੌ ਪੰਦਰਾਂ ਦੇ ਉੱਪਰ ਸੁਭਾਇਮਾਨ ਹੈ, ਜਿਸ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਸ ਅਕਾਲ ਪੁਰਖ ਦੀ ਵਡਿਆਈ ਕਰਦੇ ਹਨ। ਆਪ ਜੀ ਪਾਵਨ ਬਾਣੀ ਦੇ ਅੰਦਰ ਫਰਮਾਉਂਦੇ ਹਨ, ਉਦਮ ਕਰਤ ਆਨੰਦ ਭਇਆ, ਸਿਮਰਤ ਸੁਖ ਸਾਰ, Jap Jap Naam Gobind Ka, ਪੂਰਨ ਭਈ ਵਿਚਾਰ। Jap Jap Naam Gobind Ka, ਪੂਰਨ ਵਿਚਾਰ।
ਸਤਿਗੁਰੂ ਇਹ ਫਰਮਾ ਰਹੇ ਹਨ ਕਿ ਸੰਸਾਰ ਦੇ ਵਿੱਚ ਮਨੁੱਖ ਸੁੱਖ ਦਾ ਹਿੱਤ ਕਰਦੇ ਹੋਏ ਬੜੇ ਕੰਮ ਕਰਦਾ ਹੈ, ਬੜੇ ਉਪਰਾਲੇ ਕਰਦਾ ਹੈ, ਉਦਮ ਕਰਦਾ ਹੈ, ਪਰ ਸਤ ਸੰਗਤ ਜੀ ਉਹ ਉਦਮ ਉਸਦੇ ਸਦਾ ਸੁਖਾਵੇਂ ਨਹੀਂ ਹੁੰਦੇ। ਕਈ ਵਾਰ ਮਨੁੱਖ ਬੜਾ ਵਿਆਕੁਲ ਦੁਖੀ ਹੁੰਦਾ ਹੈ, ਪਰ ਫਿਰ ਵੀ ਉਹਨੂੰ ਕੰਮ ਕਰਨਾ ਪੈਂਦਾ ਹੈ। ਉਹ ਪਹਿਲਾਂ ਤਕਲੀਫ ਉਠਾ ਕੇ ਬਾਅਦ ਵਿੱਚ ਸੁੱਖ ਪਾਉਂਦਾ ਹੈ। ਜਿਵੇਂ ਕਿ ਸਾਧ ਸੰਗਤ ਕੋਈ ਵੀ ਕੰਮ ਹੋਵੇ, ਜਿਵੇਂ ਇੱਕ ਆਪਾਂ ਕਹਿ ਲਈਏ ਮਜ਼ਦੂਰੀ ਕਰਨ ਵਾਲਾ ਮਨੁੱਖ ਹੈ, ਜੇ ਉਹ ਸਾਰਾ ਦਿਨ ਧੁੱਪ ਦੇ ਵਿੱਚ ਬੱਠਲ ਚੱਕੇਗਾ, ਕਹੀ ਚਲਾਵੇਗਾ, ਤਾਂ ਸ਼ਾਮ ਨੂੰ ਜਦੋਂ ਉਹਨੂੰ ਉਹਦੀ ਦਿਹਾੜੀ ਦੇ ਪੈਸੇ ਮਿਲਣਗੇ, ਉਦੋਂ ਉਸਦੇ ਮੁਖ ਦੇ ਉੱਪਰ ਮੁਖ ਦੇ ਉੱਪਰ ਮੁਸਕਰਾਹਟ ਆਵੇਗੀ। ਉਸ ਤੋਂ ਪਹਿਲਾਂ ਸਾਧ ਸੰਗਤ ਜੀ ਉਹਦੀ ਤਕਲੀਫ ਹੀ ਤਕਲੀਫ ਹੈ। ਪਰ ਸਤਿਗੁਰੂ ਕਹਿੰਦੇ ਕਿ ਇੱਕ ਅਜਿਹਾ ਵੀ ਵਸੀਲਾ ਮਨੁੱਖ ਦੇ ਪਾਸ ਹੈ ਜਿਸ ਨੂੰ ਕੀਤਿਆਂ ਪਰਮ ਸੁੱਖ ਤਾਂ ਪ੍ਰਾਪਤ ਹੋਣਾ ਹੀ ਹੈ, ਪਰ ਉਸ ਨੂੰ ਪਾਉਣ ਦੇ ਲਈ ਜਿਹੜਾ ਉਦਮ ਕਰਾਂਗੇ ਉਹਦੇ ਵਿੱਚ ਵੀ ਹਜ਼ੂਰ ਕਹਿੰਦੇ ਆਨੰਦ ਦੀ ਪ੍ਰਾਪਤੀ ਹੋਵੇਗੀ। ਤੇ ਜੇਕਰ ਆਪਾਂ ਸਿਮਰਨ ਲੱਗ ਪਏ, ਸਿਮਰਨ ਦੀ ਦਾਤ ਹੀ ਮਿਲ ਗਈ, ਫਿਰ ਸਤਿਗੁਰੂ ਕਹਿੰਦੇ ਕਿ ਸੁੱਖਾਂ ਦਾ ਸਾਰ ਪਰਮ ਸੁੱਖ ਜਿਹੜਾ ਹੈ ਉਹ ਪ੍ਰਾਪਤ ਹੋ ਜਾਵੇਗਾ। ਉਹ ਹੈ ਪਰਮਾਤਮਾ ਦੀ ਬੰਦਗੀ। ਭਗਤੀ ਕਰਨ ਤੋਂ ਪਹਿਲਾਂ ਜਾਂ ਸਤ ਸੰਗਤ ਨਾਮ ਦੀ ਇੱਕ ਰੌਂ ਸਰੀਰ ਦੇ ਵਿੱਚ ਚੱਲਣ ਤੋਂ ਪਹਿਲਾਂ, ਰਸਨਾ ਦੇ ਉੱਪਰ ਨਾਮ ਦੇ ਸਫੁਰਨ ਹੋਣ ਤੋਂ ਪਹਿਲਾਂ ਸਾਨੂੰ ਉਦਮ ਹੀ ਕਰਨਾ ਪੈਂਦਾ ਹੈ। ਕੋਈ ਇਹ ਨਹੀਂ ਕਿ ਅਸੀਂ ਪਹਿਲੇ ਦਿਨ ਹੀ ਚੌਂਕੜਾ ਮਾਰ ਕੇ ਬੈਠੀਏ ਤੇ ਉਸ ਦੇ ਨਾਮ ਵਿੱਚ ਲੀਨ ਹੋ ਜਾਈਏ। ਇਹ ਅਭਿਆਸ ਹੈ, ਨਿਰੰਤਰ ਕਰਨਾ ਪੈਣਾ ਹੈ। ਅਜਪਾ ਜਾਪ ਦੀ ਜਿਹੜੀ ਦਾਤ ਹੈ ਉਹ ਸਤਿਗੁਰੂ ਦੇ ਹੱਥ ਹੈ। ਇਹ ਨਹੀਂ ਪਤਾ ਉਹ ਕੁਝ ਪਲਾਂ ਦੇ ਵਿੱਚ ਸਾਨੂੰ ਬਖਸ਼ਿਸ਼ ਕਰ ਦੇਵੇ, ਇਹ ਨਹੀਂ ਪਤਾ ਕੁਝ ਘੜੀਆਂ ਲੱਗ ਜਾਣ, ਇਹ ਵੀ ਨਹੀਂ ਪਤਾ ਕਿ ਸਾਧ ਸੰਗਤ ਜੀ ਸਾਰੀ ਆਰਬਲਾ ਹੀ ਲੰਘ ਜਾਵੇ, ਉਮਰ ਹੀ ਲੰਘ ਜਾਵੇ। ਤਾਂ ਸਾਨੂੰ ਉਦਮ ਕਰਨਾ ਪੈਣਾ ਹੈ ਬਾਣੀ ਪੜ੍ਹਨ ਦਾ, ਬਾਣੀ ਵਿਚਾਰਨ ਦਾ, ਬਾਣੀ ਨੂੰ ਜੀਵਨ ਦੇ ਵਿੱਚ ਕਮਾਉਣ ਦਾ।
ਤੇ ਕਈਆਂ ਦੇ ਇਹ ਸਵਾਲ ਹੁੰਦੇ ਆ ਤੇ ਕਈ ਸਾਧ ਸੰਗਤ ਜੀ ਅਕਸਰ ਤਰਕ ਕਰ ਦਿੰਦੇ ਆ ਕਿ ਜੇਕਰ ਅੰਦਰ ਟਿਕਾਊ ਨਹੀਂ ਤਾਂ ਬਾਣੀ ਪੜ੍ਹਨ ਦਾ ਕੀ ਫਾਇਦਾ, ਜੇ ਬਾਣੀ ਸਮਝ ਹੀ ਨਹੀਂ ਆਉਂਦੀ ਬਾਣੀ ਪੜ੍ਹਨ ਦਾ ਕੀ ਫਾਇਦਾ, ਜੇਕਰ ਤੁਹਾਨੂੰ ਕੋਈ ਪ੍ਰਾਪਤੀ ਨਹੀਂ ਹੋਣੀ ਫਿਰ ਉਹ ਪੜ੍ਹਿਆ ਕਿਸ ਕੰਮ ਦਾ। ਨਹੀਂ ਸਾਧ ਸੰਗਤ, ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹ ਫਰਮਾਉਂਦੇ ਹਨ ਕਿ ਭਾਈ ਸਾਨੂੰ ਉਦਮ ਕਰਦੇ ਰਹਿਣਾ ਚਾਹੀਦਾ। ਹਾਂ, ਸੰਸਾਰ ਦੇ ਵਿੱਚ ਹੋ ਸਕਦਾ ਹੈ ਕਿ ਅਸੀਂ ਮੁਸ਼ੱਕਤ ਕਰੀਏ, ਮਿਹਨਤ ਕਰੀਏ, ਉਹਦਾ ਫਲ ਮਿਲਣ ਤੋਂ ਵਾਂਝੇ ਰਹਿ ਜਾਈਏ। ਕਈ ਵਾਰ ਆਪਾਂ ਦੇਖਦੇ ਨਾ ਕਿਸਾਨਾਂ ਨਾਲ ਵਿਚਾਰਿਆਂ ਨਾਲ ਹੋ ਜਾਂਦਾ, ਬਹੁਤ ਵਾਰ ਹੀ ਹੁੰਦਾ ਹੈ, ਹਰ ਵਾਰ ਦੇਖਣ ਨੂੰ ਮਿਲਦਾ ਹੈ। ਫਸਲ ਬੀਜਦੇ ਆ, ਬਿਜਾਈ ਤੋਂ ਲੈ ਕੇ ਉਸ ਦੀ ਰਾਖੀ ਕਰਦੇ, ਪਰਵਰਿਸ਼ ਕਰਦੇ, ਜਦੋਂ ਫਲ ਦੇਣ ਦਾ ਸਮਾਂ ਆਉਂਦਾ ਹੈ ਸਾਧ ਸੰਗਤ, ਉਦੋਂ ਕੋਈ ਨਾ ਕੋਈ ਕੁਦਰਤ ਦੀ ਮਾਰ ਵੱਜਦੀ ਹੈ। ਹੜ੍ਹ ਆ ਗਏ, ਅੱਗਾਂ ਲੱਗ ਗਈਆਂ। ਸੋਕੇ ਦਾ ਤਾਂ ਚਲੋ ਅੱਜ ਕੱਲ੍ਹ ਨਹੀਂ ਰਹਿ ਗਿਆ, ਪੁਰਾਣੇ ਸਮਿਆਂ ਦੇ ਵਿੱਚ ਸੋਕੇ ਪੈ ਜਾਂਦੇ ਸੀ ਫਸਲਾਂ ਨੂੰ। ਉਹਦੇ ਵਿੱਚ ਤਾਂ ਸਮਝ ਆਉਂਦੀ ਹੈ ਕਿ ਮੁਸ਼ੱਕਤ ਕੀਤੀ, ਮਿਹਨਤ ਕੀਤੀ, ਪਰ ਸ਼ਾਮ ਨੂੰ ਜਾਂ ਕਹਿ ਲਓ ਸਮਾਂ ਆਉਣ ਦੇ ਉੱਪਰ ਫਲ ਨਹੀਂ ਮਿਲਿਆ ਤੇ ਉਹ ਮਿਹਨਤ ਕਹਿ ਦਿੰਦੇ ਕਿ ਉਸਦੀ ਬਿਰਥੀ ਚਲੀ ਗਈ। ਮਜ਼ਦੂਰ ਕਿਸੇ ਬੰਦੇ ਤੇ ਮਜ਼ਦੂਰੀ ਕਰਨ ਜਾਵੇ, ਜੇ ਅੱਗੋਂ ਬੰਦਾ ਮਾੜਾ ਟੱਕਰ ਜਾਵੇ ਮਾਲਕ, ਉਹ ਸਾਰਾ ਦਿਨ ਕੰਮ ਕਰਾਉਂਦਾ ਹੈ ਤੇ ਆਥਣ ਵੇਲੇ ਫਿਰ ਝਗੜੇ ਦਾ ਨਾ ਬਹਾਨਾ ਭਾਲਦਾ ਹੈ। ਸਾਡੇ ਗੁਆਂਢ ਦੇ ਵਿੱਚ ਵੀ ਇੱਕ ਹੈ ਅਜਿਹਾ, ਉਹਨੇ ਰਾਤ ਨੂੰ ਜਾਣ ਕੇ ਮਿਸਤਰੀ ਨੂੰ ਲਾਈ ਰੱਖਣਾ ਕਿ ਹਨੇਰਾ ਢੋਵੇ, ਆਹ ਵੀ ਕਰ ਲਾ, ਉਹ ਵੀ ਕਰ ਲਾ, ਤੇ ਜਦੋਂ ਅਗਲਾ ਬੋਲ ਪਵੇ ਉਦੋਂ ਕਹਿ ਦੇਣਾ ਜਾ ਭੱਜ ਜਾ, ਮੈਂ ਨਹੀਂ ਤੇਰੇ ਪੈਸੇ ਦੇਣੇ। ਪਰ ਸਤਿਗੁਰੂ ਕਹਿੰਦੇ ਜਦੋਂ ਅਸੀਂ ਬੰਦਗੀ ਨੂੰ ਕਰਦੇ ਹੋਏ ਉਦਮ ਕਰਦੇ ਹਾਂ ਨਾ, ਉੱਥੇ ਸਾਧ ਸੰਗਤ ਅਜਿਹਾ ਨਹੀਂ ਹੈ ਕਿ ਉਸ ਦਾ ਸਾਨੂੰ ਕੋਈ ਫਲ ਨਾ ਮਿਲੇ। ਸਤਿਗੁਰੂ ਫਰਮਾਉਂਦੇ ਹਨ, ਉਦਮ ਕਰਤ ਆਨੰਦ ਭਇਆ, ਕਿ ਸਾਡੀਆਂ ਕੋਸ਼ਿਸ਼ਾਂ ਹੀ ਸਾਨੂੰ ਹੌਲੀ ਹੌਲੀ ਆਨੰਦ ਦੀ ਅਵਸਥਾ ਦੇ ਵਿੱਚ ਲੈ ਜਾਂਦੀਆਂ। ਪਰਮਾਤਮਾ ਦੇ ਦਰ ਘਰ ਦੇ ਨਾਲ ਜੁੜਨ ਦੇ ਲਈ ਜੋ ਜੀਵ ਘਾਲ ਕਮਾਈ ਕਰਦਾ ਹੈ ਨਾ, ਬਾਣੀ ਦੇ ਵਿੱਚ ਹਜ਼ੂਰ ਦੱਸਦੇ ਹਨ ਕਿ ਉਸ ਦਾ ਇੱਕ ਛਿਨ ਜਪਿਆ ਵੀ ਜਿਹੜਾ ਹੁੰਦਾ ਨਾ, ਉਹ ਕਦੇ ਵਿਅਰਥ ਨਹੀਂ ਜਾਂਦਾ। ਉਹਦਾ ਫਲ ਸਾਧ ਸੰਗਤ ਜੀ ਗੁਰਮੁਖ ਨੂੰ ਮਿਲਦਾ ਜ਼ਰੂਰ ਹੈ।
ਤਾਂ ਕਰਕੇ ਸਤਿਗੁਰੂ ਦੱਸਦੇ ਹਨ ਕਿ ਇੱਕ ਪਰਮਾਤਮਾ ਦਾ ਨਾਮ ਹੀ ਹੈ ਜਿਸ ਨੂੰ ਪਾਉਣ ਦੇ ਲਈ ਸਾਡੇ ਵੱਲੋਂ ਕੀਤਾ ਗਿਆ ਉੱਦਮ ਜਿਹੜਾ ਹੈ, ਉਹ ਵੀ ਸਾਨੂੰ ਆਨੰਦ ਦੀ ਪ੍ਰਾਪਤੀ ਦਿੰਦਾ ਹੈ। ਆਨੰਦ ਕੀ ਹੈ? ਆਨੰਦ ਸਾਧ ਸੰਗਤ ਉਹ ਪਰਮ ਅਵਸਥਾ ਹੈ ਜਿੱਥੇ ਜੀਵ ਨੂੰ ਨਾ ਸੁੱਖ ਵਿਆਪਦਾ ਹੈ, ਨਾ ਦੁੱਖ ਪਰੇਸ਼ਾਨ ਕਰ ਸਕਦਾ ਹੈ। ਜਿੱਥੇ ਸਾਧ ਸੰਗਤ ਜੀ ਨਾ ਦੁੱਖਾਂ ਤੋਂ ਜਾਂ ਵਿਪਤਾਵਾਂ ਤੋਂ ਗੁਰਮੁਖ ਘਬਰਾਉਂਦਾ ਹੈ, ਨਾ ਸੰਪੈ ਐਸ ਅਚਰਜ ਦੇ ਵਿੱਚ ਪਰਮਾਤਮਾ ਨੂੰ ਭੁੱਲਦਾ ਹੈ। ਉਹਨੂੰ ਦੁਨੀਆ ਦੇ ਰਸ ਕਸ ਵੀ ਪ੍ਰਭਾਵਿਤ ਨਹੀਂ ਕਰਦੇ ਤੇ ਸੰਸਾਰ ਦੀ ਬੇਰਸੀ ਤੋਂ ਵੀ ਸਾਧ ਸੰਗਤ ਉਹ ਕੋਈ ਔਖਾ ਨਹੀਂ ਹੁੰਦਾ, ਉਹ ਸਾਮੀ ਰਹਿੰਦਾ ਹੈ। ਕਿਉਂ? ਕਿਉਂਕਿ ਉਹਦੇ ਸੁੱਖ ਦਾ ਜਿਹੜਾ ਕਾਰਨ ਹੈ ਨਾ, ਫਿਰ ਉਹ ਸਿਮਰਨ ਬਣ ਜਾਂਦਾ ਹੈ, ਉਹਨੂੰ ਸਿਮਰਨ ਦੇ ਵਿੱਚੋਂ ਰਸ ਆਉਂਦਾ ਹੈ। ਤਾਂ ਹਜ਼ੂਰ ਫਰਮਾਉਂਦੇ ਹਨ, ਇਸ ਕਰਕੇ ਜਿਹੜੇ ਗੁਰਮੁਖ ਹੁੰਦੇ ਆ, ਉਹਨਾਂ ਦਾ ਕੀਤਾ ਗਿਆ ਉੱਦਮ ਹੀ ਉਹਨਾਂ ਦੇ ਲਈ ਫਿਰ ਆਨੰਦ ਬਣ ਜਾਂਦਾ ਹੈ। ਸਿਮਰਤ ਸੁਖ ਸਾਰ, ਜਦੋਂ ਫਿਰ ਪਰਮਾਤਮਾ ਦਾ ਸਿਮਰਨ ਅੰਦਰ ਚੱਲ ਪਵੇ, ਫਿਰ ਉਹ ਕਹਿੰਦੇ ਕਿ ਪਰਮ ਸੁੱਖਾਂ ਦੀ ਦਾਤ ਜੋ ਮੁਕਤੀ ਹੈ, ਪ੍ਰਭੂ ਦਾ ਮਿਲਾਪ ਹੈ, ਉਹ ਸੁੱਖਾਂ ਦਾ ਸਾਰ ਪ੍ਰਾਪਤ ਹੋ ਜਾਂਦਾ ਹੈ। Jap Jap Naam Gobind Ka ਪੂਰਨ ਵਿਚਾਰ। ਕਹਿੰਦੇ ਕਿ ਪਰਮੇਸ਼ਵਰ ਦਾ ਨਾਮ ਜਪਦੇ ਜਪਦੇ ਵਿਚਾਰਾਂ ਪੂਰਨ ਹੋ ਜਾਂਦੀਆਂ। ਵਿਚਾਰ ਤੋਂ ਕੀ ਭਾਵ ਹੈ ਕਿ ਅੰਦਰ ਚੱਲਣ ਵਾਲੇ ਸਾਡੇ ਫੁਰਨੇ, ਇਹ ਜਿਹੜੇ ਛੋਟੇ ਛੋਟੇ ਫੁਰਨੇ ਅੰਦਰ ਸਫੁਰਨ ਹੁੰਦੇ ਨੇ, ਇਹ ਸਤ ਸੰਗਤ ਜੀ ਆਪਣੇ ਆਪ ਦੇ ਵਿੱਚ ਸਾਡੇ ਮਨ ਨੂੰ ਵਿਆਕੁਲ ਕਰਨ ਦੇ ਲਈ ਬਹੁਤ ਹਨ।
ਵਾਹਿਗੁਰੂ।
ਕਿਤੇ ਚੰਗੇ ਖਿਆਲ, ਕਿਤੇ ਮੰਦੇ ਖਿਆਲ,
ਵਾਹਿਗੁਰੂ।
ਜਿਸ ਨੂੰ ਸਤਿਗੁਰੂ ਪਾਤਸ਼ਾਹ ਜੀ ਫਰਮਾਉਂਦੇ ਹਨ, ਕਬਹੂ ਜੀਅੜਾ ਊਭ ਚੜਤ ਹੈ, ਕਬਹੂ ਜਾਏ ਪਇਆਲੇ।
ਵਾਹਿਗੁਰੂ।
ਇਹ ਵਿਚਾਰਾਂ ਦੇ ਵਿੱਚੋਂ ਹੀ ਤ੍ਰਿਸ਼ਨਾਵਾਂ ਫਿਰ ਪੈਦਾ ਹੋ ਜਾਂਦੀਆਂ, ਖਿਆਲ ਅੱਗੇ ਦੀ ਅੱਗੇ ਚੱਲਦੇ ਜਾਂਦੇ। ਇਹਨਾਂ ਨੂੰ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਡੇ ਮਨ ਦੇ ਦੋਸ਼ ਦੱਸੇ ਹਨ, ਮਲ ਦੋਸ਼ ਤੇ ਵਿਖੇਪ ਦੋਸ਼। ਮਲ ਦੇ ਵਿੱਚ ਉਹ ਕਹਿੰਦੇ ਕਿ ਜਿਹੜੇ ਵੀ ਖਿਆਲ ਸਾਡੇ ਅੰਦਰ ਆਈ ਜਾਂਦੇ ਹਨ ਬੁਰੇ, ਉਹ ਸਾਰੇ ਮਲ ਦੋਸ਼ ਹਨ। ਅਸੀਂ ਸੰਸਾਰ ਬਾਰੇ ਸੋਚੀ ਜਾਂਦੇ ਹਾਂ, ਪਰਿਵਾਰ ਬਾਰੇ ਸੋਚੀ ਜਾਂਦੇ ਹਾਂ, ਆਪਣੇ ਬਾਰੇ ਸੋਚੀ ਜਾਂਦੇ ਹਾਂ।
ਉਹਨਾਂ ਕਰਕੇ ਵੀ ਮਨ ਸਾਡਾ ਜਿਹੜਾ ਬੰਦਗੀ ਦੇ ਵਿੱਚ ਨਹੀਂ ਲੱਗਦਾ, ਵਿਚਾਰਾਂ ਚੱਲਦੀਆਂ ਹੀ ਰਹਿੰਦੀਆਂ। ਫਿਰ ਕਹਿੰਦੇ ਵਿਖੇਪ ਦੇ ਵਿੱਚ ਕੀ ਹੈ ਕਿ ਸੰਗਤ ਜੀ, ਮਨੁੱਖ ਸੋਚਦਾ ਤਾਂ ਹੈ, ਪਰ ਉਹਦੇ ਜਿਹੜੇ ਪੱਖ ਹੁੰਦੇ ਹਨ ਉਹ ਸੁਚਾਰੂ ਤੇ ਸੁਚੱਜੇ ਢੰਗ ਦੇ ਹੁੰਦੇ ਆ। ਜਿਵੇਂ ਇੱਕ ਬੰਦਾ ਪੈਸੇ ਦੇ ਪਾਉਣ ਦੇ ਲਈ ਸੋਚੇ ਤਾਂ ਉਹ ਕੀ ਸੋਚੇਗਾ ਕਿ ਮੈਂ ਫਲਾਨੇ ਬੰਦੇ ਕੋਲ ਬਹੁਤ ਧਨ ਹੈ, ਡਾਕਾ ਮਾਰ ਲਵਾਂ, ਠੱਗੀ ਮਾਰ ਲਵਾਂ, ਜਾਂ ਇਸ ਤਰ੍ਹਾਂ ਦਾ ਕੰਮ ਕਰਾਂ ਜਿੱਥੇ ਲੋਕ ਲੋੜਵੰਦ ਮੇਰੇ ਕੋਲ ਆਉਣ ਤੇ ਮੈਂ ਉਹਨਾਂ ਤੋਂ ਵੱਧ ਕਮਾਈ ਕਰ ਸਕਾਂ। ਬਹੁਤੇ ਮਹਿਕਮੇ ਦੇ ਵਿੱਚ ਹੁੰਦਾ ਨਾ, ਜਿੱਥੇ ਪਬਲਿਕ ਡੀਲ ਬਹੁਤੀ ਹੁੰਦੀ ਹੋਵੇ ਤਾਂ ਉਹਨਾਂ ਨੂੰ ਪੇਸ਼ਕਸ਼ਾਂ ਬਹੁਤ ਹੁੰਦੀਆਂ। ਇੱਕ ਤਾਂ ਉਹ ਤਰੀਕਾ ਹੋ ਗਿਆ, ਤੇ ਇੱਕ ਸਾਧ ਸੰਗਤ ਜੀ ਅਜਿਹਾ ਵੀ ਤਰੀਕਾ ਹੁੰਦਾ ਹੈ ਜਿਹਦੇ ਵਿੱਚ ਮਨੁੱਖ ਇਹ ਸੋਚਦਾ ਹੈ ਕਿ ਮੈਂ ਪਰਉਪਕਾਰ ਕਰਾਂ ਕਿ ਜੋ ਵੀ ਆਵੇਗਾ ਬਹੁਤ ਹੈ, ਪਰ ਬਹੁਤਾ ਆਪੇ ਹੀ ਆ ਜਾਵੇਗਾ। ਤਾਂ ਇਸ ਵਿਚਾਰ ਨੂੰ ਕਹਿ ਦਿੰਦੇ ਵਿਵੇਕ। ਤੇ ਸਾਧ ਸੰਗਤ ਜੀ, ਇਹ ਜਿਹੜੀ ਵਿਖੇਪ ਇਹੀ ਵਿਚਾਰਾਂ ਹਨ, ਪਰ ਜਿਹੜੀਆਂ ਵਿਚਾਰਾਂ ਹਨ ਇਹਨਾਂ ਨੂੰ ਕਦੇ ਵਿਰਾਮ ਨਹੀਂ ਲੱਗਦਾ। ਅਖੀਰ ਮਰਨ ਤੱਕ ਮਨੁੱਖ ਚਿੱਤ ਵਧਾਈ ਜਾਂਦਾ ਹੈ, ਸੋਚਦਾ ਹੀ ਜਾਂਦਾ ਹੈ, ਸੁੱਖ ਪਾਉਣ ਦੇ ਲਈ ਤਰੀਕੇ ਸੋਚਦਾ ਹੈ, ਢੰਗ ਸੋਚਦਾ ਹੈ, ਵਸੀਲੇ ਚਿੱਤ ਵਧਾਈ ਰਹਿੰਦਾ ਹੈ। ਪਰ ਜਿਸ ਦਿਨ ਪ੍ਰਭੂ ਦਾ ਨਾਮ ਜਪਣਾ ਆਰੰਭ ਕਰ ਦਿੱਤਾ, ਉਸ ਦਿਨ ਕਹਿੰਦੇ ਪੂਰਨ ਵਿਚਾਰ, ਉਸ ਦਿਨ ਵਿਚਾਰਾਂ ਪੂਰਨ ਹੋ ਜਾਂਦੀਆਂ। ਪੂਰਨ ਤੋਂ ਭਾਵ ਕੀ ਹੈ ਕਿ ਮੁਕੰਮਲ ਹੋ ਜਾਂਦੀਆਂ। ਉਸ ਤੋਂ ਅੱਗੇ ਸਾਧ ਸੰਗਤ ਫਿਰ ਵਿਚਾਰਾਂ ਚੱਲਣੀਆਂ ਬੰਦ ਹੋ ਜਾਂਦੀਆਂ, ਹਿਰਦੇ ਨੂੰ ਟਿਕਾਊ ਪੈ ਜਾਂਦਾ ਹੈ। ਜਿਵੇਂ ਆਪਾਂ ਪਾਣੀ ਦੀ ਬਾਲਟੀ ਭਰਨੀ ਹੋਵੇ, ਟੂਟੀ ਦੇ ਥੱਲੇ ਬਾਲਟੀ ਰੱਖ ਦਿੱਤੀ ਤੇ ਟੂਟੀ ਸਾਧ ਸੰਗਤ ਜੀ ਖੋਲ੍ਹ ਦਿੱਤੀ। ਜਦੋਂ ਸਾਨੂੰ ਪਤਾ ਲੱਗਦਾ ਕਿ ਬਾਲਟੀ ਭਰ ਗਈ, ਫਿਰ ਆਪਾਂ ਕੀ ਕਰਦੇ, ਉਸ ਟੂਟੀ ਨੂੰ ਬੰਦ ਕਰ ਦਿੰਦੇ ਹਾਂ। ਐਵੇਂ ਹੀ ਹੈ ਸਾਧ ਸੰਗਤ ਜੀ, ਸਾਡੇ ਅੰਦਰ ਜੋ ਸਾਡਾ ਹਿਰਦਾ ਹੈ ਉਹਦੇ ਅੰਦਰ ਸਾਧ ਸੰਗਤ ਵਿਚਾਰਾਂ ਚੱਲਦੀਆਂ ਜਾ ਰਹੀਆਂ ਹਨ, ਚੱਲਦੀਆਂ ਹੀ ਜਾ ਰਹੀਆਂ ਹਨ। ਪਰ ਜਿਸ ਦਿਨ ਅਸੀਂ ਨਾਮ ਜਪਣਾ ਆਰੰਭ ਕੀਤਾ, ਨਾਮ ਨੇ ਸਾਧ ਸੰਗਤ ਜੀ ਸਾਡੇ ਹਿਰਦੇ ਦੇ ਅੰਦਰ ਨਿਵਾਸ ਕਰ ਲਿਆ। ਜਿੱਦਣ ਉਹ ਸਰਸਾਰ ਹੋ ਗਿਆ ਨਾ ਨਾਮ ਦੇ ਰਸਤੇ ਨਾਲ, ਉਸ ਦਿਨ ਪਰਮਾਤਮਾ ਦੇ ਵੱਲੋਂ ਸਾਡੇ ਵਿਚਾਰਾਂ ਵਾਲੀ ਟੂਟੀ ਨੂੰ ਬੰਦ ਕਰ ਦਿੱਤਾ ਜਾਵੇਗਾ ਕਿ ਹੁਣ ਇਸ ਤੋਂ ਅੱਗੇ ਲੋੜ ਨਹੀਂ। ਤਾਂ ਸੰਗਤ ਜੀ, ਇਸ ਤਰ੍ਹਾਂ ਪੂਰਨ ਦਾ ਅਰਥ ਹੁੰਦਾ ਹੈ ਰੁਕ ਜਾਣਾ, ਜਿੱਥੇ ਵਿਰਾਮ ਮਿਲ ਜਾਣਾ। ਤੇ ਜਦੋਂ ਸਾਡੀਆਂ ਵਿਚਾਰਾਂ ਬੰਦ ਹੋ ਗਈਆਂ, ਉਸ ਦਿਨ ਸਮਝੋ ਜੇ ਕਿ ਸੰਗਤ ਜੀ ਸਾਡੇ ਅੰਦਰ ਠਹਿਰਾਓ ਆ ਗਿਆ। ਤੇ ਜਿਸ ਦਿਨ ਠਹਿਰਾਓ ਆਇਆ ਨਾ, ਉਸ ਦਿਨ ਅਸੀਂ ਮੌਜੂਦੇ ਸਮੇਂ ਦੇ ਵਿੱਚ ਜੀਣ ਲੱਗ ਪਵਾਂਗੇ। ਤੇ ਸੁੱਖ ਹੈ ਵੀ ਸਾਧ ਸੰਗਤ ਜੀ ਅਸਲ ਦੇ ਵਿੱਚ ਮੌਜੂਦਾ ਸਮੇਂ ਦੇ ਵਿੱਚ। ਸੱਚ ਜਾਣਿਓ, ਆਪਣੇ ਆਪਣੇ ਅੰਦਰ ਅਸੀਂ ਝਾਤੀ ਮਾਰ ਕੇ ਦੇਖੀਏ ਕਿ ਅਸੀਂ ਦੁਖੀ ਕਦੋਂ ਹੁੰਦੇ ਹਾਂ। ਅਸੀਂ ਦੁਖੀ ਉਦੋਂ ਹੁੰਦੇ ਹਾਂ ਜਦੋਂ ਤਾਂ ਬਹੁਤ ਪਿੱਛੇ ਲੰਘ ਚੁੱਕੇ ਸਮੇਂ ਵਿੱਚ ਚਲੇ ਜਾਈਏ ਸੋਚਦੇ ਸੋਚਦੇ। ਫਿਰ ਉੱਥੇ ਸਾਧ ਸੰਗਤ ਜੀ ਕਿਸੇ ਦਾ ਵਿਵਹਾਰ ਸਾਡੇ ਨਾਲ ਮਾੜਾ ਹੋਇਆ ਹੋਵੇ, ਅਸੀਂ ਉਹਦੇ ਬਾਰੇ ਸੋਚਦੇ ਹਾਂ। ਕਿਸੇ ਨੇ ਸਾਨੂੰ ਮਾੜਾ ਬੋਲਿਆ ਹੋਵੇ, ਉਹਦੇ ਬਾਰੇ ਸੋਚਦੇ ਹਾਂ। ਕੁਝ ਸਾਡੇ ਨਾਲ ਮਾੜਾ ਘਟ ਗਿਆ ਹੋਵੇ, ਉਹਦੇ ਬਾਰੇ ਸੋਚ ਕੇ ਅਸੀਂ ਦੁਖੀ ਹੋ ਜਾਂਦੇ ਹਾਂ। ਤੇ ਜਾਂ ਫਿਰ ਕੀ ਹੈ ਕਿ ਜਿਹੜਾ ਆਉਣ ਵਾਲਾ ਸਮਾਂ ਹੁੰਦਾ ਹੈ ਉਹਦੀ ਚਿੰਤਾ ਹੁੰਦੀ ਹੈ, ਉਹਦੇ ਬਾਰੇ ਸਾਧ ਸੰਗਤ ਜੀ ਅਸੀਂ ਸੋਚਦੇ ਸੋਚਦੇ ਦੁਖੀ ਹੋ ਜਾਂਦੇ ਹਾਂ। ਕਈ ਵਾਰ ਐਂ ਸੋਚਣ ਲੱਗ ਪੈਂਦਾ ਕਿ ਮੇਰਾ ਫਲਾਨੇ ਦੇ ਨਾਲ ਝਗੜਾ ਹੈ, ਫਲਾਨੇ ਕਾਰਜ ਵਿੱਚ ਚੱਲਿਆ ਉੱਥੇ ਉਹ ਵੀ ਆਇਆ ਹੋਵੇਗਾ, ਮੈਂ ਉਹਨੂੰ ਐਂ ਕਹਿ ਦੂੰ, ਮੈਂ ਉਹਨੂੰ ਐਂ ਕਰ ਦੂੰ। ਸਾਧ ਸੰਗਤ ਜੀ ਇਹੀ ਸੋਚੀ ਜਾਂਦਾ ਮਨੁੱਖ। ਕਈ ਵਾਰ ਕੋਈ ਕੰਮ ਕਰਨ ਲੱਗਦੇ ਹਾਂ, ਉਸ ਤੋਂ ਪਹਿਲਾਂ ਹੀ ਸਾਧ ਸੰਗਤ ਜੀ ਉਸਦੇ ਜਿਹੜੇ ਨਾ ਪੱਖੀ ਨਤੀਜੇ ਆਪਾਂ ਸੋਚਣ ਲੱਗ ਪੈਂਦੇ ਹਾਂ ਤੇ ਫਿਰ ਉਸ ਦੇ ਬਾਰੇ ਵਿਚਾਰਾਂ ਹੀ ਚੱਲੀ ਜਾਂਦੀਆਂ। ਜਿਹੜਾ ਸਾਧ ਸੰਗਤ ਜੀ ਅਜੇ ਭਵਿੱਖ ਦੇ ਗਰਭ ਵਿੱਚ ਹੈ, ਅਸੀਂ ਉਹਨੂੰ ਫੜਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਕਰਕੇ ਅਸੀਂ ਦੁਖੀ ਹੋ ਜਾਂਦੇ ਹਾਂ। ਤੇ ਉਹ ਵਿਚਾਰਾਂ ਦੇ ਕਰਕੇ ਹੀ ਜਾਂਦੇ ਹਾਂ ਉੱਥੋਂ ਤੱਕ। ਜਿਸ ਦਿਨ ਵਿਚਾਰਾਂ ਰੁਕ ਗਈਆਂ, ਨਾ ਅਸੀਂ ਪਿੱਛੇ ਜਾਣ ਜੋਗੇ ਰਵਾਂਗੇ, ਨਾ ਸਾਧ ਸੰਗਤ ਅਸੀਂ ਅੱਗੇ ਦਾ ਬਹੁਤਾ ਸੋਚਾਂਗੇ। ਤੇ ਜਿਹੜਾ ਪ੍ਰੈਜ਼ੈਂਟ ਸਾਡੇ ਪਾਸ ਹੋਵੇਗਾ ਉਹ ਹਾਲਾਤ ਸਾਰੇ ਸੁਖਾਵੇਂ ਹੁੰਦੇ ਹਨ ਬਹੁਤੀ ਵਾਰ। ਫਿਰ ਸਾਧ ਸੰਗਤ ਉਸ ਦੇ ਵਿੱਚ ਮਨੁੱਖ ਨੂੰ ਇਹ ਸਮਝ ਪੈ ਜਾਂਦੀ ਕਿ ਹੁਣ ਜਿਹੜਾ ਮੇਰੇ ਕੋਲ ਸਮਾਂ ਹੈ ਇਹਦੇ ਵਿੱਚ ਮੈਂ ਕੀ ਕਰਾਂ, ਕਿਉਂਕਿ ਖਾਲੀ ਮਨ ਹੀ ਜਿਹੜਾ ਹੁੰਦਾ ਨਾ ਸੋਚਦਾ ਹੈ ਬਹੁਤਾ ਕੁਝ, ਤੇ ਜਦੋਂ ਸੋਚਣ ਤੋਂ ਰਹਿ ਗਿਆ ਫਿਰ ਮਨੁੱਖ ਆਪਣੇ ਆਪ ਹੀ ਅੰਦਰੋਂ ਪ੍ਰੇਰਨਾ ਮਿਲਦੀ ਹੈ ਸਤਿਗੁਰੂ ਦੇ ਸਦਕਾ ਕਿ ਨਾਮ ਜਪ ਲੈ। ਫਿਰ ਸਾਧ ਸੰਗਤ ਜੀ ਉਸਦਾ ਪੈਦਲ ਚੱਲਣਾ, ਕਿਤੇ ਸੈਰ ਕਰਨ ਜਾਂਦਾ ਹੋਵੇ ਤਾਂ ਵੀ ਮੁਖ ਤੋਂ ਵਾਹਿਗੁਰੂ ਵਾਹਿਗੁਰੂ ਫੁਰਨ ਲੱਗ ਪੈਂਦਾ ਹੈ। ਇਸ਼ਨਾਨ ਕਰਦੇ ਹੋਏ ਵੀ ਮਨੁੱਖ ਦੇ ਮੁਖ ਦੇ ਵਿੱਚੋਂ ਸਿਮਰਨ ਸਫੁਰਨ ਹੁੰਦਾ ਹੈ। ਪ੍ਰਸਾਦਾ ਛਕਣ ਲੱਗਿਆਂ ਸ਼ੁਕਰਾਨੇ ਦੇ ਬਚਨ ਨਿਕਲਦੇ ਆ, ਉਹ ਤਾਂ ਹੀ ਨਿਕਲਦੇ ਜਿਸ ਦਿਨ ਸਾਡੇ ਅੰਦਰ ਵਿਚਾਰਾਂ ਪੂਰਨ ਹੋ ਗਈਆਂ, ਭਾਵ ਵਿਚਾਰਾਂ ਨੂੰ ਰੋਕ ਲੱਗ ਗਈ। ਜਿੰਨੀ ਦੇਰ ਤੱਕ ਇਹ ਥੌਟ ਪ੍ਰੋਸੈਸ ਸਾਡਾ ਚੱਲਦਾ ਰਹੇਗਾ, ਉਨੀ ਦੇਰ ਤੱਕ ਅਸੀਂ ਪਰਮੇਸ਼ਵਰ ਦੇ ਮਾਰਗ ਨੂੰ ਫੜ ਨਹੀਂ ਸਕਦੇ। ਤਾਂ ਕਰਕੇ ਸਤਿਗੁਰੂ ਫਰਮਾਉਂਦੇ ਹਨ ਕਿ ਪਰਮੇਸ਼ਵਰ ਨੂੰ ਪਾਉਣ ਦੇ ਲਈ ਜਿਹੜਾ ਉਦਮ ਕਰਨਾ ਹੈ ਉਹ ਤਾਂ ਆਨੰਦਦਾਇਕ ਹੈ ਹੀ। ਸਿਮਰਨ ਦੇ ਨਾਲ ਸੁੱਖ ਮਿਲਦਾ, ਕਿਉਂ ਮਿਲਦਾ ਹੈ? ਕਿਉਂਕਿ ਸਾਧ ਸੰਗਤ ਉਦੋਂ ਵਿਚਾਰਾਂ ਪੂਰਨ ਹੋ ਜਾਂਦੀਆਂ।
ਚਰਨ ਕਮਲ ਗੁਰ ਕੇ ਜਪਤ ਹਰ ਜਪ ਹੋ ਜੀਵਾ। ਹਜ਼ੂਰ ਬਖਸ਼ਿਸ਼ ਕਰਦੇ ਨੇ ਕਿ ਮੈਂ ਪ੍ਰਭੂ ਦੇ ਚਰਨ ਕਮਲਾਂ ਨੂੰ ਜਪਦਾ ਹਾਂ, ਉਸ ਦੀ ਬੰਦਗੀ ਕਰਦਾ ਹਾਂ ਤੇ ਉਸ ਪ੍ਰਭੂ ਦੇ ਨਾਮ ਨੂੰ ਜਪ ਕੇ ਹੀ ਮੈਂ ਆਤਮਿਕ ਤੌਰ ਦੇ ਉੱਪਰ ਜਿਉਂਦਾ ਹਾਂ, ਆਤਮਿਕ ਜੀਵਨ ਦੀ ਦਾਤ ਮਿਲਦੀ ਹੈ। ਪਾਰ ਬ੍ਰਹਮ ਆਰਾਧਤੇ ਮੁਖ ਅੰਮ੍ਰਿਤ ਪੀਵਾ। ਉਸ ਪਾਰ ਬ੍ਰਹਮ ਜਿਹੜਾ ਜਿਹੜਾ ਪਰਮਾਤਮਾ ਪਾਰਾਵਾਰ ਤੋਂ ਰਹਿਤ ਸੁੱਧ ਬ੍ਰਹਮ ਸਰੂਪ ਹੈ ਨਾ, ਉਸ ਨੂੰ ਸਿਮਰਦੇ ਹੋਏ ਉਸ ਦੇ ਨਾਮ ਰੂਪੀ ਅੰਮ੍ਰਿਤ ਆਪਣੇ ਮੁਖ ਦੇ ਨਾਲ ਮੈਂ ਗ੍ਰਹਿਣ ਕਰਨਾ ਕਰਦਾ ਹਾਂ। ਰਹਾਉ। ਜੀ ਅਜੰਤ ਸਭ ਸੁਖ ਬਸੇ, ਸਭ ਕੈ ਮਨ ਲੋਚ। ਕਹਿੰਦੇ ਕਿ ਜਿੰਨੇ ਵੀ ਜੀ ਜੰਤ ਹਨ, ਉਹ ਸਾਰੇ ਸੁਖੀ ਵਸਣਾ ਚਾਹੁੰਦੇ ਹਨ ਤੇ ਸਾਰਿਆਂ ਦੇ ਹਿਰਦੇ ਦੇ ਵਿੱਚ ਹੀ ਇਹ ਲੋਚ ਇੱਛਾ ਹੈ। ਪਰ ਉਪਕਾਰ ਨਿਤ ਚਿਤਵਤੇ ਨਾਹੀ ਕਛ ਪੂਛ। ਹਜ਼ੂਰ ਬਖਸ਼ਿਸ਼ ਕਰਦੇ ਨੇ ਕਿ ਜਿਨ੍ਹਾਂ ਦੇ ਅੰਦਰ ਸਾਧ ਸੰਗਤ ਜੀ ਪਰ ਉਪਕਾਰ ਦੀ ਭਾਵਨਾ ਆ ਜਾਵੇ, ਜਿਹੜੇ ਕਿਸੇ ਦਾ ਭਲਾ ਕਰਨਾ ਲੋਚਣ, ਇਹ ਵੀ ਸਾਧ ਸੰਗਤ ਜੀ ਭਗਤ ਜਨਾਂ ਦੇ ਅੰਦਰ ਹੀ ਆਉਂਦੀ ਹੈ। ਬ੍ਰਹਮ ਗਿਆਨੀ ਕੈ ਪਰ ਉਪਕਾਰ, ਉਹਨਾਂ ਦੇ ਹਿਰਦੇ ਦੇ ਅੰਦਰ ਇਹ ਪਰ ਉਪਕਾਰ ਦੀ ਭਾਵਨਾ ਰਹਿੰਦੀ ਹੈ। ਤਾਂ ਦਾਤਾ ਜੀ ਕਹਿੰਦੇ ਜਿਨ੍ਹਾਂ ਦੇ ਅੰਦਰ ਇਹ ਭਾਵਨਾ ਬਣ ਜਾਵੇ, ਨਾਹੀ ਕਛ ਪੋਚ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਪਾਪ ਸਫੁਰਨ ਨਹੀਂ ਹੁੰਦਾ, ਉਹਨਾਂ ਦੇ ਅੰਦਰ ਪਾਪ ਪੈਦਾ ਹੀ ਨਹੀਂ ਹੁੰਦਾ। ਧੰਨ ਸੁਥਾਨ ਬਸੰਤ ਧੰਨ ਜਹ ਜਪੀਐ ਨਾਮ। ਹਜ਼ੂਰ ਬਖਸ਼ਿਸ਼ ਕਰਦੇ ਹਨ, ਧੰਨ ਹੈ ਉਹ ਥਾਂ, ਧੰਨ ਹਨ ਉਥੋਂ ਦੇ ਵਸਨੀਕ ਜਿੱਥੇ ਪਰਮੇਸ਼ਵਰ ਦਾ ਨਾਮ ਜਪਿਆ ਜਾਂਦਾ ਹੈ। katha Keertan ਹਰ ਅਤਿ ਘਣਾ, ਸੁਖ ਸਹਿਜ ਬਿਸਰਾਮ। ਜਿੱਥੇ ਆਤ ਘਣਾ ਤੋਂ ਭਾਵ ਕਿ ਬਹੁਤਾ katha ਦਾ ਪ੍ਰਵਾਹ ਚੱਲਦਾ ਹੋਵੇ, ਜਿੱਥੇ Keertan ਪਰਮੇਸ਼ਵਰ ਦੀ ਵਡਿਆਈ ਹੁੰਦੀ ਹੋਵੇ, ਉੱਥੇ ਸਤਿਗੁਰੂ ਕਹਿੰਦੇ ਸੁੱਖ ਹੋ ਜਾਂਦਾ ਹੈ। ਸਹਿਜ ਦਾ ਭਾਵ ਹੈ ਆਤਮਿਕ ਅਡੋਲਤਾ ਦੀ ਦਾਤ ਮਿਲ ਜਾਂਦੀ ਹੈ। ਵਿਸਰਾਮ ਦਾ ਭਾਵ ਹੈ ਕਿ ਉਹਨਾਂ ਜੀਵਾਂ ਨੂੰ ਸੰਸਾਰ ਵਿੱਚ ਭਟਕਣ ਤੋਂ ਸਾਧ ਸੰਗਤ ਜੀ ਛੁੱਟ ਜਾਂਦੇ ਹਨ, ਉਹਨਾਂ ਦੇ ਜੀਵਨ ਵਿੱਚ ਵੀ ਟਿਕਾਊ ਆ ਜਾਂਦਾ ਹੈ, ਪਰਮੇਸ਼ਵਰ ਦੇ ਚਰਨਾਂ ਦੀ ਲੀਨਤਾ ਫਿਰ ਉਹਨਾਂ ਨੂੰ ਮਿਲ ਜਾਂਦੀ ਹੈ। ਇਹ ਹੁੰਦਾ ਕਿੱਥੇ ਹੈ? ਜਿੱਥੇ ਕਹਿੰਦੇ ਬਹੁਤਾ ਸਿਮਰਨ, ਬਹੁਤਾ ਸਾਧ ਸੰਗਤ ਜੀ ਪਰਮੇਸ਼ਵਰ ਦੇ ਨਾਮ ਦੀ ਵਡਿਆਈ ਹੁੰਦੀ ਹੋਵੇ। ਉਹ ਬਹੁਤੀ ਕਿਵੇਂ ਹੋਣੀ ਹੈ? ਬਹੁਤੀ ਦਾ ਅਰਥ ਹੀ ਨਹੀਂ ਆਪਾਂ ਕਹਿ ਸਕਦੇ ਕਿ ਸਾਰਾ ਦਿਨ ਹੀ ਕੋਈ ਜਪੀ ਜਾਵੇ ਜਾਂ ਸਾਰਾ ਦਿਨ ਹੀ ਕੋਈ ਪੋਥੀ ਪ੍ਰਕਾਸ਼ ਕਰਕੇ ਪੜ੍ਹਦਾ ਰਹੇ। ਕਈ ਵਾਰ ਕਿਸੇ ਦੇ ਅੰਦਰ ਇਹ ਸਵਾਲ ਹੋ ਸਕਦਾ ਕਿ ਇੰਨਾ ਤਾਂ ਸਾਡੇ ਪਾਸ ਸਮਾਂ ਹੀ ਨਹੀਂ, ਸਾਧ ਸੰਗਤ ਜੀ, ਸਮਾਂ ਸਾਡੇ ਕੋਲ ਸੰਸਾਰ ਦੀਆਂ ਗੱਲਾਂ ਕਰਨ ਲਈ ਵੀ ਵੈਸੇ ਨਹੀਂ ਹੈ, ਪਰ ਅਸੀਂ ਬਣਾ ਲੈਂਦੇ ਹਾਂ। ਉਵੇਂ ਹੀ ਜਦੋਂ ਸਾਧ ਸੰਗਤ ਜੀ ਆਪਾਂ ਕਿਤੇ ਬੈਠੇ ਹੋਈਏ, ਕਿਤੇ ਜਾ ਰਹੇ ਹੋਈਏ, ਤਾਂ ਸਾਡੀ ਗੱਲ ਦਾ ਜਿਹੜਾ ਵਿਸ਼ਾ ਹੈ ਉਹ ਪਰਮਾਤਮਾ ਹੀ ਹੋਵੇ। ਅਸੀਂ ਜਦੋਂ ਵਿਚਾਰ ਕਰੀਏ ਉਸ ਦੇ ਦਰ ਘਰ ਦੀ ਕਰੀਏ, ਕੋਈ ਗੁਰ itihaas ਦੀਆਂ Sakhia ਸਾਂਝੀਆਂ ਕਰ ਲਈਆਂ, ਕੋਈ ਸ਼ਬਦ ਦੀ ਵਿਆਖਿਆ ਸਾਂਝੀ ਕਰ ਲਈ ਕਿ ਮੈਂ ਇੱਕ ਵਾਰ ਫਲਾਨੇ ਬਾਬਾ ਜੀ ਤੋਂ ਆਹ ਵਿਚਾਰ ਸੁਣੀ, ਇਹ ਮਨ ਨੂੰ ਬੜਾ ਟੁੰਬਦੀ ਹੈ। ਕਿਸੇ ਢਾਡੀ ਦੀਆਂ ਸਾਧ ਸੰਗਤ ਜੀ ਵਾਰਾਂ ਸੁਣ ਲਈਆਂ ਜਦੋਂ ਆਪਾਂ ਇਕੱਲੇ ਬੈਠੇ ਹੋਈਏ, Keertan ਸੁਣ ਲਿਆ ਸ਼ਬਦ ਦੇ ਰੂਪ ਦੇ ਵਿੱਚ। ਇਸ ਤਰ੍ਹਾਂ ਸਾਧ ਸੰਗਤ ਜੀ ਸਾਰਾ ਦਿਨ ਹੀ ਸਾਡਾ ਪਰਮਾਤਮਾ ਨੂੰ ਯਾਦ ਕਰਦਿਆਂ ਲੰਘ ਸਕਦਾ ਹੈ, ਪਰ ਉਦਮ ਕਰਨਾ ਪੈਣਾ ਇਹਦੇ ਲਈ। ਤੇ ਜਿਸ ਦਿਨ ਅਸੀਂ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਆ ਗਏ, ਉਸ ਦਿਨ ਸਮਝ ਲਵੋ ਕਿ ਸਾਧ ਸੰਗਤ ਜੀ ਜੀਵਨ ਦੀ ਫਿਰ ਚੜ੍ਹਦੀ ਕਲਾ ਸ਼ੁਰੂ ਹੋ ਜਾਂਦੀ ਹੈ। ਮਨ ਤੇ ਕਦੇ ਨਾ ਵਿਸਰੈ ਅਨਾਥ ਕੋ ਨਾਥ। ਅਨਾਥ ਕਹਿੰਦੇ ਹਨ ਸਾਧ ਸੰਗਤ ਜੀ ਜਿਨ੍ਹਾਂ ਦੇ ਸਿਰ ਦਾ ਸਾਈਂ ਸੁਆਮੀ ਮਾਲਕ ਨਾ ਹੋਵੇ, ਨਾਥ ਦਾ ਅਰਥ ਹੁੰਦਾ ਹੈ ਮਾਲਕ। ਕਹਿੰਦੇ ਜਿਹੜੇ ਬੇਸ ਆਸਰਿਆਂ ਦਾ ਆਸਰਾ ਹੈ ਨਾ ਪਰਮੇਸ਼ਵਰ ਨਾਥ, ਉਹ ਕਦੇ ਵੀ ਮਨ ਤੋਂ ਵਿਸਰੇ ਨਾ। ਨਾਨਕ ਪ੍ਰਭ ਸਰਨਾਗਤੀ ਜਾ ਕੈ ਸਭ ਕਿਛ ਹਾਥ। ਇਸ ਕਰਕੇ ਪੰਚਮ ਗੁਰਦੇਵ ਫਰਮਾਉਂਦੇ ਹਨ ਕਿ ਮੈਂ ਉਸ ਪ੍ਰਭੂ ਦੀ ਸਰਨਾਗਤੀ ਸ਼ਰਨ ਦੇ ਵਿੱਚ ਆਇਆ ਹਾਂ, ਜਿਹੜਾ ਸਰਬ ਕਲਾ ਸਮਰੱਥ ਹੈ, ਸਭ ਕੁਝ ਹੀ ਜਿਸ ਦੇ ਵੱਸ ਦੇ ਵਿੱਚ ਹੈ। ਕਿਉਂ ਆਇਆ ਉਸ ਦੀ ਸ਼ਰਨ ਦੇ ਵਿੱਚ? ਇਹੀ ਮੰਗਣ ਦੇ ਲਈ ਕਿ ਉਹ ਪਰਮੇਸ਼ਵਰ ਜਿਹੜਾ ਸਾਰਿਆਂ ਦਾ ਮਾਲਕ ਹੈ, ਬੇਸਹਾਰਿਆਂ ਦਾ ਆਸਰਾ ਹੈ, ਉਹ ਮੇਰੇ ਮਨ ਤੋਂ ਕਦੇ ਵਿਸਰੇ ਨਾ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਹੀ ਉਪਦੇਸ਼ ਬਖਸ਼ਿਸ਼ ਕੀਤਾ ਹੈ ਕਿ ਉਸ ਪਰਮੇਸ਼ਵਰ ਦੇ ਨਾਮ ਨੂੰ ਜਪਣ ਦੇ ਲਈ ਜਦੋਂ ਅਸੀਂ ਕੋਈ ਵਸੀਲਾ ਵੀ ਕਰੀਏ ਨਾ, ਉਹ ਵੀ ਸਾਡੇ ਲਈ ਫਲਦਾਇਕ ਹੈ। ਇਹ ਨਹੀਂ ਸੋਚਣਾ ਕਿ ਇਹਦਾ ਕੀ ਲਾਭ ਹੋਵੇਗਾ ਜਾਂ ਹਜੇ ਤੱਕ ਲਾਭ ਹੋਇਆ ਹੀ ਨਹੀਂ। ਉਹ ਕਿਤੇ ਨਾ ਕਿਤੇ ਪਰਮਾਤਮਾ ਸਹਾਈ ਹੁੰਦਾ ਹੈ। ਫਿਰ ਸਾਧ ਸੰਗਤ ਜੀ, ਹਜ਼ੂਰ ਨੇ ਸਾਨੂੰ ਫਰਮਾਇਆ ਕਿ ਉਸ ਪਰਮੇਸ਼ਵਰ ਨੂੰ ਜਪਦੇ ਰਹਿਣਾ ਚਾਹੀਦਾ ਹੈ। ਜਿੱਥੇ ਬਹੁਤਾ Keertan katha ਵਿਚਾਰਾ ਹੋਣ, ਉੱਥੇ ਹਜ਼ੂਰ ਕਹਿੰਦੇ ਕਿ ਸੁੱਖ ਵੀ ਹੈ, ਸਹਿਜ ਵੀ ਹੈ ਤੇ ਵਿਸਰਾਮ ਟਿਕਾਊ ਵੀ ਹੈ।
ਤਾਂ ਕਰਕੇ ਸਾਧ ਸੰਗਤ ਜੀ, ਆਪਾਂ ਨੂੰ ਜਪਦੇ ਰਹਿਣਾ ਚਾਹੀਦਾ ਹੈ ਤੇ ਅਖੀਰ ਵਿੱਚ ਸਤਿਗੁਰੂ ਨੇ ਇਹੀ ਬਖਸ਼ਿਸ਼ ਕੀਤਾ ਹੈ ਕਿ ਨਾਨਕ ਪ੍ਰਭ ਸਰਨਾਗਤੀ ਜਾ ਕੇ ਸਭ ਕਿਛ ਹਾਥ। ਆਪਾਂ ਹਰ ਰੋਜ਼ ਉਸ ਮਾਲਕ ਦੇ ਦਰ ਘਰ ਦੀ ਵਡਿਆਈ ਕਰਦੇ ਹਾਂ, ਪਰ ਉਹਦੀ ਸ਼ਰਨ ਦੇ ਵਿੱਚ ਪੈਣ ਤੋਂ ਚੁੱਕ ਜਾਂਦੇ ਹਾਂ। ਸ਼ਰਨ ਦੇ ਵਿੱਚ ਪੈਣ ਤੋਂ ਭਾਵ ਕੀ ਹੈ ਕਿ ਸਾਰਾ ਕੁਝ ਹੀ ਆਪਣਾ ਉਸ ਪਰਮੇਸ਼ਵਰ ਤੇ ਆਸ਼ਰਿਤ ਕਰ ਦੇਣਾ, ਸਾਰਾ ਕੁਝ ਉਸ ਦੇ ਆਸਰੇ ਛੱਡ ਦੇਣਾ ਕਿ ਸਤਿਗੁਰੂ ਮੇਰੇ ਲੇਖਾਂ ਦਾ ਵਿਧਾਤਾ ਤੂੰ ਹੈ, ਇਹਨਾਂ ਲੇਖਾਂ ਨੂੰ ਬਣਾਉਣ ਵਾਲਾ। ਜੇ ਕਿਤੇ ਦੁੱਖ ਲਿਖੇ ਹਨ ਤਾਂ ਆਪਣੀ ਕਿਰਪਾ ਕਰਕੇ ਇਹਨਾਂ ਨੂੰ ਕੱਟ ਦੇਵੋ। ਜੇ ਤੁਹਾਡੇ ਤੋਂ ਵਿਛੋੜਾ ਲਿਖਿਆ, ਤੁਸੀਂ ਤਰਸ ਖਾ ਕੇ ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਵੋ। ਜੇ ਮੇਰੇ ਲੇਖੇ ਦੇ ਵਿੱਚ ਬਹੁਤੇ ਪਾਪ ਹਨ ਤਾਂ ਕਿਰਪਾ ਕਰਕੇ ਉਹਨਾਂ ਨੂੰ ਅਣਡਿੱਠਾ ਕਰ ਦੇਵੋ। ਤਰਸ ਕਰੋ ਮੇਰੇ ਉੱਪਰ, ਮੈਂ ਆਪ ਜੀ ਦੀ ਸ਼ਰਨ ਵਿੱਚ ਆਇਆ। ਇਸ ਵਿਚਾਰ ਦੇ ਨਾਲ ਸਾਧ ਸੰਗਤ ਜੀ, ਜਦੋਂ ਅਸੀਂ ਪ੍ਰਭੂ ਚਰਨਾਂ ਦੇ ਵਿੱਚ ਬੇਨਤੀ ਕਰਾਂਗੇ ਨਾ, ਤੇ ਅਸਲ ਦੇ ਵਿੱਚ ਉਹੀ ਹੈ ਸ਼ਰਨ ਦੇ ਵਿੱਚ ਆਉਣਾ। ਸੋ ਸਮੇਂ ਦੀ ਸਮਾਪਤੀ ਹੈ ਜੀ। ਵਿਚਾਰ ਕਰਦੇ ਹੋਏ ਬੇਅੰਤ ਭੁੱਲਾਂ ਦੀ ਗੁਰੂ ਰੂਪ ਸੰਗਤ ਜੀ ਮਾਫੀ ਬਖਸ਼ਣੀ ਜੀ, ਅੱਗੇ ਵਾਸਤੇ ਸੁਮੱਤ ਬਖਸ਼ਣੀ ਜੀ। ਮਨ ਤੇ ਕਦੇ ਨਾ ਵੀਸਰੈ ਅਨਾਥ ਕੋ ਨਾਥ, ਨਾਨਕ ਪ੍ਰਭ ਸਰਣਾਗਤੀ ਜਾ ਕੈ ਸਭ ਕਿਛ ਹਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਮ ਕਲੀ ਮਹੱਲਾ ਤੀਜਾ, ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ, ਸਹਿਜ ਸੇਤੀ ਮਨ ਵਜੀਆ ਵਾਧਾਈਆ। ਰਾਗ ਰਤਨ ਪਰਵਾਰ ਪਰੀਆ, ਸ਼ਬਦ ਗਾਵਨ ਆਈਆ, ਸਬਦੋ ਤਾ ਗਾਵੋ ਹਰੀ ਕੇਰਾ, ਮਨ ਜਨੀ ਵਸਾਇਆ, ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇ।